ਉਦੋਂ ਗਾਹਾਂ ਸਾਡੀ ਇਹ ਜਦੋਜਹਿਦ ਚੱਲੀ ਵੀ ਇਹਨਾਂ ਨੂੰ ਚੰਡੀਗੜ੍ਹ 'ਚ ਵੜਨ ਨਾ ਦਿੱਤਾ ਜਾਵੇ। ਬਹੁਤ ਜ਼ੋਰ ਲੱਗਿਆ ਉਹਨਾਂ ਦਾ। ਅਸੀਂ ਲੋਕਾਂ ਦੀ ਤਾਕਤ ਤੇ ਟਿਕ ਰੱਖ ਕੇ ਸਰਕਾਰ ਨੂੰ ਕਿਹਾ ਵੀ ਸਾਡਾ ਜਮਹੂਰੀ ਹੱਕ ਆ, ਅਸੀਂ ਇਹ ਬਹਾਲ ਕਰਾਉਣਾ ਹੈ। ਲੋਕਾਂ ਦੇ ਰੋਹ ਅੱਗੇ ਉਹਨਾਂ ਨੂੰ ਝੁਕਣਾ ਪੈ ਗਿਆ। ਉਹਨਾਂ ਦੀਆਂ ਸਾਨੂੰ ਪਤਾ ਮਜਬੂਰੀਆਂ ਕੀ ਹੈ। ਉਧਰੋਂ ਹਰਿਆਣੇ ਦੀਆਂ ਚੋਣਾਂ ਸਿਰ ਤੇ ਖੜੀਆਂ, ਇੱਥੇ ਭਾਜਪਾ ਦਾ ਕੰਟਰੋਲ ਹੈ ਯੂਟੀ ਤੇ, ਭਗਵੰਤ ਮਾਨ ਦੀ ਸਰਕਾਰ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਹ ਕਿਉਂਕਿ ਇਹ ਜਿਹੜੀ ਕੁਰਸੀ ਲਈ ਕੁੱਕੜ ਲੜਾਈ ਹੈ ਉਹਨਾਂ ਦੀ, ਉਹਦੇ ਖਾਤਰ ਤਾਂ ਇਹ ਲੱਟਾ ਪੀਂਘ ਹੁੰਦੀ ਹੈ ਨਾ ਇੱਕ ਦੂਜੇ ਤੇ। ਅਸੀਂ ਉਹਨਾਂ ਗੱਲਾਂ ਨੂੰ ਸਮਝ ਕੇ ਕਿਹਾ ਵੀ ਇਹ ਤਾਂ ਹਰ ਹਾਲਤ ਪਹਿਲੀ ਗੱਲ ਤਾਂ ਪੁਗਾਉਣੀ, ਉਹ ਅਸੀਂ ਪੁਗਾਈ। ਸਰਕਾਰ ਦੀ ਪੇਸ਼ ਨਾ ਗਈ, ਉਹ ਦੰਦੀਆਂ ਵੱਟਦੇ ਰਹਿ ਗਏ। ਉਸ ਤੋਂ ਬਾਅਦ ਅਸੀਂ 34 ਸੈਕਟਰ ਦੇ ਵਿੱਚ ਆ ਕੇ ਬਹਿ ਗਏ। ਫਿਰ ਜਿਹੜਾ ਅਸੀਂ ਕੱਲ ਵਿਧਾਨ ਸਭਾ ਵੱਲ ਮਾਰਚ ਕਰਨਾ ਸੀ, ਉਹ ਮਾਰਚ ਨੂੰ ਰੋਕਣ ਤੇ 3.5 ਘੰਟੇ ਪ੍ਰਸ਼ਾਸਨ ਅਧਿਕਾਰੀ ਸਾਡੇ ਨਾਲ ਮੀਟਿੰਗ 'ਚ ਬੈਠੇ ਰਹੇ ਦੋਨੇ। ਜਦੋਂ ਪਹਿਲਾਂ ਕਹਿੰਦੇ ਸੀ ਨਾ ਵੀ ਉਹ ਤਾਂ ਯੂਟੀ ਦਾ ਮਾਮਲਾ ਹੈ, ਇੱਧਰ ਕਹਿੰਦੇ ਸੀ ਆ ਪੰਜਾਬ ਦਾ ਮਾਮਲਾ ਹੈ। ਉੱਥੇ ਯੂਟੀ ਵਾਲੇ ਵੀ ਤੇ ਪੰਜਾਬ ਵਾਲੇ ਵੀ ਅਸੀਂ ਇਕੱਠੇ ਦੇਖੇ ਆ। ਇਕੱਠਿਆਂ ਨੇ ਸਾਰਾ ਜ਼ੋਰ ਲਾ ਕੇ ਦੇਖ ਲਿਆ ਵੀ ਮਾਰਚ ਕਿਵੇਂ ਟਾਲਿਆ ਜਾ ਸਕਦਾ। ਅਸੀਂ ਕਿਹਾ ਵੀ ਸਾਡਾ ਜਮਹੂਰੀ ਹੱਕ ਅਸੀਂ ਬਹਾਲ ਕਰਾਉਣਾ ਹੈ। ਜਦੋਂ ਉਹਨਾਂ ਨੂੰ ਇਹ ਲੱਗਿਆ ਵੀ ਇਹ ਵੀ ਹੁਣ ਪਿੱਛੇ ਨਹੀਂ ਹਟਣ ਵਾਲੇ, ਤਾਂ ਉਦੋਂ ਬਾਅਦ ਸਾਡਾ ਇਹ ਜਿਹੜਾ ਅਸੀਂ ਮੁਜ਼ਾਹਰਾ ਕਰਨ ਦਾ ਮਟਕਾ ਚੌਕ ਤੱਕ ਮੁਜ਼ਾਹਰਾ ਕੀਤਾ। ਉੱਥੇ ਜਾ ਕੇ ਫੇਰ ਵੀ ਸਾਡੇ ਕੋਲੇ ਕੋਈ ਕੈਬਨਿਟ ਮੰਤਰੀ ਆਵੇ, ਕੋਈ ਆ ਜੇ, ਐਂ ਸਾਡੀ ਕੋਈ ਸ਼ਰਤ ਨਹੀਂ, ਉਹ ਸਾਡਾ ਮੰਗ ਪੱਤਰ ਤਾਂ ਲਵੇ ਘੱਟੋ ਘੱਟ। ਫੇਰ ਉਹਨਾਂ ਨੂੰ ਮਜਬੂਰ ਵੀ ਸਾਡਾ ਮੰਗ ਪੱਤਰ ਵੀ ਲੈਣ ਆਇਆ। ਮੰਗ ਪੱਤਰ ਲੈਣ ਤੋਂ ਬਾਅਦ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਜੀ ਸਾਡੇ ਇਕੱਠ ਦੇ ਵਿੱਚ ਲੋਕਾਂ ਨੂੰ ਇਹ ਸਪੀਕਰ ਤੇ ਬੋਲ ਕੇ ਮੀਡੀਆ ਦੇ ਸਾਹਮਣੇ ਕਹਿ ਕੇ ਗਏ ਆ ਵੀ ਮੈਂ ਅੱਜ ਹੀ ਜਾਣ ਸਾਰ ਸੀਐਮ ਸਾਹਿਬ ਨਾਲ ਵਿਚਾਰੂੰਗਾ, ਉਦੋਂ ਬਾਅਦ ਮੈਂ ਤੁਹਾਡਾ ਵਕੀਲ ਬਣ ਕੇ ਤੁਹਾਡੀ ਵਕਾਲਤ ਕਰੂੰਗਾ ਉੱਥੇ। ਅੱਜ ਹੁਣ ਸਾਨੂੰ ਤਾਂ ਸਮਝ ਨਹੀਂ ਆਈ ਕੋਈ ਵਕਾਲਤ ਕਰੀਏ ਕਿ ਨਹੀਂ। ਆਹ ਉਹਦਾ ਰਵੱਈਆ ਸਰਕਾਰ ਦਾ ਸਾਡੇ ਸਾਹਮਣੇ ਆ ਗਿਆ। ਇਦੋਂ ਗਾਂਹ ਵਾਲਾ ਹੁਣ ਇਹ ਰਵੱਈਆ ਸਾਹਮਣੇ ਹੈਗਾ ਵੀ ਹੁਣ ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਉਹਨਾਂ ਦੀ ਹਿੱਕ ਤੇ ਤਾਂ ਅਸੀਂ ਬਹਿ ਗਏ, ਪਰ ਉਹਨਾਂ ਨੂੰ ਲੱਗਦਾ ਵੀ ਹੁਣ ਇਹਦੇ ਨਾਲ ਤਾਂ ਕੀ ਕਰੀਏ, ਇੱਥੋਂ ਕਿਵੇਂ ਨਾ ਕਿਵੇਂ ਟਾਲੇ ਜਾ ਸਕਦੇ ਆ।
ਹੁਣ ਜਦੋਂ ਤੁਹਾਡਾ ਮੰਗ ਪੱਤਰ ਭਗਵੰਤ ਮਾਨ ਸਰਕਾਰ ਦਾ ਮੰਤਰੀ ਲੈ ਗਿਆ ਤੇ ਉਹ ਕਹਿੰਦੇ ਨੇ ਵੀ ਅਜੇ ਵੀ ਹੁਣ ਇਹ ਕਿਉਂ ਬੈਠੇ ਨੇ?
ਨਹੀਂ, ਮੰਗ ਪੱਤਰ ਲਿਜਾ ਕੇ ਤਾਂ ਮਸਲਾ ਨਹੀਂ ਹੁੰਦਾ। ਇਹ ਮੰਗ ਪੱਤਰ ਤਾਂ ਅਸੀਂ 1.5 ਸਾਲ ਪਹਿਲਾਂ ਵੀ ਦਿੱਤਾ ਹੋਇਆ। ਮੰਗ ਪੱਤਰ ਲਿਜਾ ਕੇ ਵਿਸ਼ਵਾਸ ਵੀ ਦਵਾ ਦਿੰਦੇ ਆ। ਤੁਹਾਡੇ ਯਾਦ ਹੋਣਾ ਜਦੋਂ ਬੈਠਾ ਬੈਠਾ ਹੋਇਆ ਸੀ, ਪਿਛਲੇ ਤੋਂ ਪਿਛਲੇ ਸਾਲ ਇਹਦੀ ਕੋਠੀ ਮੂਹਰੇ ਮੋਰਚਾ ਲਾਇਆ। 9 ਅਕਤੂਬਰ ਤੋਂ ਅਸੀਂ ਮੋਰਚਾ ਸ਼ੁਰੂ ਕਰਨਾ ਸੀ। 7 ਅਕਤੂਬਰ ਨੂੰ ਸੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋ ਗਈ। ਮੀਟਿੰਗ ਦੇ ਵਿੱਚ ਉਹਨੇ ਕਹਤਾ ਵੀ ਆਹ ਵੀ ਤੁਹਾਡੀ ਮੰਨ ਲਈ, ਆਹ ਵੀ ਤੁਹਾਡੀ ਮੰਨ ਲਈ, ਆਹ ਵੀ ਤੁਹਾਡੀ ਮੰਨ ਲਈ। ਜਦੋਂ ਅਸੀਂ ਕਿਹਾ ਸਾਡੀ ਝੋਲੀ 'ਚ ਤਾਂ ਪਾਓ ਕੁਛ, ਉਦੋਂ ਕੁਛ ਨਹੀਂ। ਬਾਹਰ ਜਦੋਂ ਤੁਹਾਡੇ ਮੀਡੀਏ ਨੇ ਸਾਰਿਆਂ ਨੇ ਪੁੱਛਿਆ ਸਾਨੂੰ ਵੀ ਕੀ ਮਿਲਿਆ, ਸਾਡੇ ਪ੍ਰਧਾਨ ਨੇ ਬਹੁਤ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸਾਨੂੰ ਲੱਕੜ ਦਾ ਮੁੰਡਾ ਦਿੱਤਾ, ਇਹ ਤੇ ਅਸੀਂ ਵਿਰਨ ਵਾਲੇ ਨਹੀਂ, ਗੱਲਾਂ ਦੇ ਕੜਾਹ ਨਾਲ ਸਾਡਾ ਸਰਦਾ ਨਹੀਂ, ਜਾਂ ਤਾਂ ਸਾਡੀ ਝੋਲੀ ਪਾ ਦਿਓ ਕੁਛ, ਨਹੀਂ 9 ਅਕਤੂਬਰ ਨੂੰ ਲੱਗਣ ਵਾਲਾ ਮੋਰਚਾ ਸੰਗਰੂਰ ਦੇ ਵਿੱਚ ਲੱਗੂਗਾ, ਅਸੀਂ ਲਾਇਆ। ਉਹੀ ਹਾਲਤ ਇਹ ਹੈ।
ਹੁਣ ਜਿੱਥੇ ਜਿੱਥੇ ਅੱਜ ਹਾਲਾਤ ਹੈ, ਇਦੂੰ ਗਾਂਹ ਕੀ ਹੋਊਗਾ? ਮਤਲਬ ਜਥੇਬੰਦੀ ਦੀ ਕੀ ਯੋਜਨਾ ਹੈ? ਜਿਵੇਂ ਉਹ ਮੰਗ ਪੱਤਰ ਲੈ ਗਏ ਹੈ, ਤਾਂ ਹੁਣ ਜਥੇਬੰਦੀ ਇਹਨੂੰ ਸੰਘਰਸ਼ ਨੂੰ ਅੱਗੇ ਵਧਾਊਗੀ, ਮੁਲਤਵੀ ਕਰੂਗੀ, ਰੋਕੂਗੀ, ਕੀ ਜਥੇਬੰਦੀ ਦੀ ਪਲੈਨਿੰਗ ਹੈ?
ਬਿਲਕੁਲ ਅੱਗੇ ਵਧਾਵਾਂਗੇ। ਅਸੀਂ ਧਾਰ ਕੇ ਆਏ ਹੋਏ ਹਾਂ ਵੀ ਇਹਨਾਂ ਮੁੱਦਿਆਂ ਦਾ ਅਸੀਂ ਕੁਛ ਨਾ ਕੁਛ ਬਣਾਉਣਾ ਹੈ।
ਇਹ ਅਸੀਂ ਕੱਲ ਤੱਕ ਇਹਨਾਂ ਨੂੰ ਵੇਟ ਕਰਾਂਗੇ। ਕੱਲ ਨੂੰ ਇਹਨਾਂ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਉਹ ਸਮਾਪਤ ਹੋ ਜਾਣਾ ਹੈ। ਵਿਧਾਨ ਸਭਾ ਦੇ ਵਿੱਚ ਸਰਕਾਰ ਕੀ ਰੁਖ ਰਵੱਈਆ ਕਰਦੀ ਹੈ, ਪ੍ਰਸ਼ਾਸਨ ਰਾਹੀਂ ਸਰਕਾਰ ਦਾ ਸਾਡੇ ਕੋਲੇ ਸਾਰੀ ਕੀ ਗੱਲ ਆ ਜਾਣੀ ਹੈ। ਉਸ ਤੋਂ ਬਾਅਦ ਅਸੀਂ ਆਪੋ ਆਪਣੀ ਜਥੇਬੰਦੀ 'ਚ ਪਹਿਲਾਂ ਇਸ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰਾਂਗੇ। ਉਦੋਂ ਬਾਅਦ ਦੋਨੇ ਜਥੇਬੰਦੀਆਂ ਸਿਰ ਜੋੜਾਂਗੇ। ਉਦੋਂ ਬਾਅਦ ਅਗਲਾ ਐਲਾਨ ਅਸੀਂ 5 ਤਰੀਕ ਨੂੰ ਕਰਾਂਗੇ।
ਜੀ, ਔਰ ਜਿਹੜਾ ਮੰਤਰੀ ਸਾਹਿਬ ਆਏ ਸੀ ਤੁਹਾਡੇ ਕੋਲ ਮੰਗ ਪੱਤਰ ਲੈਣ, ਗੁਰਮੀਤ ਖੁੱਡੀਆਂ ਜੀ, ਤੁਸੀਂ ਕਿਹਾ, ਉਹ ਕਹਿ ਕੇ ਗਏ ਮੈਂ ਤੁਹਾਡਾ ਵਕੀਲ ਬਣੂੰਗਾ।
ਬਿਲਕੁਲ।
ਤੁਹਾਡਾ ਉਹ ਵਕੀਲ ਮੰਤਰੀ ਵਿਧਾਨ ਸਭਾ ਦੇ ਵਿੱਚ ਵਾਪਸ ਜਾ ਕੇ, ਉਦੋਂ ਬਾਅਦ ਕੱਲ ਦਾ ਦਿਨ ਵੀ ਬੀਤ ਗਿਆ, ਅੱਜ ਦਾ ਵੀ ਬੀਤ ਗਿਆ, ਤੇ ਤੁਹਾਡੇ ਮੁੱਦੇ ਵਿਧਾਨ ਸਭਾ 'ਚ ਤਾਂ ਉਠਾਏ ਹੀ ਨਹੀਂ ਗਏ।
ਉਠਾਉਣੇ ਹੀ ਨਹੀਂ, ਇਹ ਸਾਨੂੰ ਪਤਾ ਹੈ। ਇਹੀ ਲੋਕਾਂ ਨੂੰ ਅਸੀਂ ਸਾਫ਼ ਕਰਨੀ ਚਾਹੁੰਦੇ ਆ ਵੀ ਇਹ ਕਹਿੰਦੇ ਕੁਛ ਆ, ਕਮਾਉਂਦੇ ਕੁਛ ਹੈ। ਉਹ ਗੱਲ ਸਾਹਮਣੇ ਆ ਗਈ। ਇਸੇ ਗੁਰਮੀਤ ਖੁੱਡੀਆਂ ਦੇ ਨਾਲ ਜਦੋਂ ਸਾਡਾ ਮੁਆਵਜ਼ੇ ਲਈ ਉੱਥੇ ਮੋਰਚਾ ਲਾਈ, ਚਾਰ ਮੀਟਿੰਗਾਂ ਚੱਲੀਆਂ ਬਠਿੰਡੇ ਜ਼ਿਲ੍ਹੇ ਦੇ ਅੰਦਰ। ਬਹੁਤ ਛੋਟਾ ਮਾਮਲਾ ਸੀਗਾ। ਮੀਟਿੰਗ ਦੇ ਵਿੱਚ ਹਾਂ ਜੀ, ਆਥਣ ਨੂੰ ਹੀ ਹੱਲ ਕਰ ਦਿਆਂਗੇ। ਅਖੀਰ ਨੂੰ ਉਹੀ ਗੱਲ ਜਿਵੇਂ ਸੀ ਲੜ ਘੁਲ ਕੇ ਉਹ ਹੱਲ, ਤੇ ਉਹਦੀ ਪੂਛ ਹਜੇ ਵਿੱਚ ਹੀ ਅੜੀ ਪਈ ਹੈ। ਆਹ ਇਹਨਾਂ ਦਾ ਕਿਰਦਾਰ ਹੈ ਸਾਡੇ ਨਾਲ, ਸਾਡੇ ਲੋਕਾਂ ਦਾ। ਜਿਹੜੇ ਕਹਿੰਦੇ ਸੀ ਸੱਥਾਂ 'ਚੋਂ ਚੱਲਿਆ ਕਰੂਗੀ ਸਰਕਾਰ, ਤੁਹਾਨੂੰ ਕੋਈ ਧਰਨਾ ਮੁਜ਼ਾਹਰਾ ਲਾਉਣ ਦੀ ਤਾਂ ਲੋੜ ਹੀ ਨਹੀਂ ਪੈਣੀ, ਕਿਤੇ ਆਉਣ ਦੀ ਲੋੜ ਨਹੀਂ ਪੈਣੀ। ਡੀਸੀ ਦਫ਼ਤਰਾਂ ਦੇ ਅੰਦਰ ਇੱਕ ਦਫ਼ਤਰ ਇਹੋ ਜਿਹਾ ਬਣਾ ਦਿਆਂਗੇ, ਉੱਥੇ ਬੈਠਾ ਕਰੂਗਾ, ਤੁਹਾਡੇ ਮਸਲੇ ਉਹ ਪਿੰਡ 'ਚ ਜਾ ਕੇ ਸੁਣਿਆ ਕਰੂਗਾ। ਅਸੀਂ ਉਹਨਾਂ ਦੇ ਆਏ ਬੈਠੇ ਹਾਂ ਘਰ 'ਚ ਭਾਈ। ਇਹ ਉਦਾਹਰਨ ਦਿੰਦੇ ਹੁੰਦੇ ਆ ਵੀ ਉਹ ਬਹੁਤ ਸਾਰੇ ਮੈਂ ਇਹਨਾਂ ਦੇ ਲੀਡਰ ਸੁਣੇ ਆ ਸਿਆਸੀ ਬੋਲਦੇ ਵੀ ਜਦੋਂ ਕਿਤੇ ਪਿੰਡਾਂ 'ਚ ਜਾਂਦੇ ਆ, ਸਬਜ਼ ਬਾਗ ਦਿਖਾਉਂਦੇ ਆ ਵੀ ਭਾਈ ਹੁਣ ਤਾਂ ਅੱਗੇ ਤਾਂ ਪਿਆਸਾ ਖੂਹ ਕੋਲੇ ਚੱਲ ਕੇ ਜਾਂਦੇ ਨਾ, ਹੁਣ ਖੂਹ ਪਿਆਸੇ ਕੋਲੇ ਆਇਆ ਹੋਇਆ। ਹੁਣ ਤਾਂ ਪਿਆਸਾ ਇਹਨਾਂ ਦੇ ਖੂਹ ਤੇ ਆਇਆ ਹੋਇਆ। ਖੂਹ ਤਾਂ ਬੋਲਣ ਨੂੰ ਤਿਆਰ ਨਹੀਂ। ਖੂਹ ਦਾ ਮੰਤਰੀ ਲੈ ਗਿਆ, ਮੰਗ ਪੱਤਰ ਲੈ ਗਿਆ, ਜ਼ਿਕਰ ਨਹੀਂ ਕੀਤਾ। ਇਦੂੰ ਸਿਤਮ ਜ਼ਰੀਫੀ ਦੀ ਗੱਲ ਹੋਰ ਸਮਝੋ ਵੀ ਜਿਹੜਾ ਨੂੰ ਵਿਰੋਧੀ ਧਿਰ ਹੈ, ਜਿਨ੍ਹਾਂ ਨੂੰ ਪਤਾ ਹੁੰਦਾ ਹੈ ਪਾਣੀ ਪੀ ਪੀ ਕੋਸਣਾ ਹੁੰਦਾ ਨਕਲੀ, ਉੱਥੇ ਲੋਕਾਂ ਨੂੰ ਦਿਖਾਉਣਾ ਹੁੰਦਾ ਹੈ ਚੁੰਝ ਚਰਚਾ ਕਰਕੇ। ਵਿਰੋਧੀ ਧਿਰ ਦਾ ਅਸੀਂ ਮੰਗ ਕੀਤੀ ਸੀ ਵੀ ਉਹ ਵੀ ਆਵੇ, ਉਹ ਮੰਗ ਪੱਤਰ ਲੈਣ ਦੀ ਵੀ ਜ਼ਹਿਮਤ ਨਹੀਂ ਸਮਝੀ ਉਹਨੇ। ਮੰਗ ਪੱਤਰ ਲੈਣ ਨਹੀਂ ਆਇਆ ਕੋਈ। ਕੱਲ ਮੇਰੀ ਬਹਿਸ ਚੱਲੀ ਹੈ, ਉਹਦੇ ਤੇ ਕਿਹਾ ਉਹਨਾਂ ਵੱਲੋਂ ਕਾਂਗਰਸ ਦਾ ਬੈਠਾ ਸੀ ਵੀ ਯਾਰ ਤੁਸੀਂ ਮੁੱਖ ਵਿਰੋਧੀ ਪਾਰਟੀ ਹੋ, ਤੁਸੀਂ ਕੀ ਕਰੋਗੇ? ਉਹਦੇ ਚ ਅਕਾਲੀਆਂ ਦਾ ਵੀ ਬੈਠਾ ਸੀ ਮੇਰੇ ਨਾਲ ਡਿਬੇਟ ਤੇ। ਮੈਂ ਕਿਹਾ ਭਰਾ ਮੇਰਿਆ, ਤੁਹਾਡੇ ਤਿੰਨ ਸੀ, ਦੋ ਰਹਿ ਗਏ, ਤੁਹਾਡੇ ਦੋ ਐਮਐਲਏ ਕੁਝ ਕਰਨਗੇ? ਸਾਡੀ ਗੱਲ ਨੂੰ ਕਰਨਗੇ? ਹਾਂ ਜੀ ਕਰਨਗੇ। ਕਿਸੇ ਨੇ ਖੋਲ੍ਹਿਆ ਮੂੰਹ? ਸਾਡੀ ਗੱਲ ਤੇ ਮੋਹਰ ਲੱਗ ਰਹੀ ਹੈ ਇਸ ਗੱਲ ਤੇ ਵੀ ਇਹ ਸਾਰੇ ਜੋ ਮਰਜ਼ੀ ਰੰਗ ਦੇ ਹੋਣ, ਲੋਕਾਂ ਦੇ ਦੁਸ਼ਮਣੀ ਦੇ ਘੇਰੇ ਚ ਆਉਂਦੇ ਆ। ਲੋਕਾਂ ਨੂੰ ਸਾਫ਼ ਹੋ ਰਿਹਾ, ਲੋਕਾਂ ਨੇ ਇਸ ਕਰਕੇ ਫਤਵਾ ਦੇਤਾ। ਠੀਕ ਆ, ਜਿਉਂ-ਜਿਉਂ ਲੋਕਾਂ ਨੂੰ ਹੋਰ ਚੇਤਨਾ ਵਧੀ ਜਾਊਗੀ, ਇਉਂ-ਇਉਂ ਲੋਕਾਂ ਦੀ ਤਾਕਤ ਜੁੜਦੀ ਜਾਣੀ ਹੈ।
ਪਰ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਭਗਵੰਤ ਮਾਨ ਸਾਹਿਬ ਤਾਂ ਹੁਣ ਵੀ ਉਹੀ ਗੱਲ ਕਰ ਰਹੇ ਨੇ। ਉਹ ਕਹਿ ਰਹੇ ਨੇ ਵੀ ਅਸੀਂ ਤਾਂ ਲੋਕਾਂ ਦੇ ਦੁਆਰ ਜਾ ਰਹੇ ਹਾਂ। ਉਹ ਤਾਂ ਹੁਣ ਹਰਿਆਣੇ ਦੇ ਵਿੱਚ ਵੋਟਾਂ ਨੇ ਤੇ ਆਹ 2 ਦਿਨ ਪਹਿਲਾਂ ਵੀ ਹਰਿਆਣੇ 'ਚ ਜਾ ਕੇ ਉਹ ਕਹਿ ਰਹੇ ਸੀ ਵੀ ਪੰਜਾਬ ਤਾਂ ਅਸੀਂ ਰੰਗਲਾ ਕਰ ਦਿੱਤਾ, ਪੰਜਾਬ ਦੇ ਲੋਕਾਂ ਦੀ ਤਾਂ ਜ਼ਿੰਦਗੀ ਬਦਲਤੀ, ਉਹਨਾਂ ਦੀ ਤਾਂ ਹੋਣੀ ਬਦਲਤੀ, ਉਹਨਾਂ ਦੀ ਕਿਸਮਤ ਬਦਲਤੀ, ਪੰਜਾਬ ਵੱਲ ਵੇਖ ਕੇ ਸਾਨੂੰ ਵੋਟਾਂ ਪਾ ਦਿਓ, ਹਰਿਆਣੇ 'ਚ ਕਹਿ ਰਹੇ ਨੇ।
ਕੱਲ ਦਾ ਦਿਨ ਹੀ ਕੱਢ ਲਓ ਤੁਸੀਂ, ਪੰਜਾਬ ਦਾ ਉਹ ਹਿੱਸਾ ਕਿਹੜਾ ਜਿਹੜਾ ਜਿੰਨੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਚੰਡੀਗੜ੍ਹ ਦੇ ਵਿੱਚ ਕੱਲ ਪ੍ਰਦਰਸ਼ਨ ਨਹੀਂ ਕੀਤਾ। ਉਧਰ ਬੱਤੇ ਜਥੇਬੰਦੀਆਂ ਵਾਲੇ ਵੀ ਆਏ ਆ। ਉਹ ਤੋਂ ਬਿਨਾਂ ਦੂਜੇ ਜਿਹੜੇ ਫਰੰਟ ਬਣੇ ਹੋਏ ਆ, ਉਹ ਵੀ ਬਾਰਡਰਾਂ ਤੇ ਬੈਠੇ ਆ। ਅੱਜ ਹੀ ਸਾਡੇ ਕੋਲੇ ਮਿਲ ਕੇ ਗਏ ਆ ਮਾਸਟਰ, ਅੱਜ ਆਪਦਾ ਮੁਜ਼ਾਹਰਾ ਕਰਕੇ ਗਏ ਆ ਇੱਥੇ ਟੀਚਰ। ਕਿਹੜਾ ਵਰਗ ਹੈ ਜਿਹੜਾ ਲੜਾਈ ਦੇ ਮੈਦਾਨ 'ਚ ਨਹੀਂ? ਭਗਵੰਤ ਮਾਨ ਕਿਹੜੇ ਪੰਜਾਬ ਦੀ ਗੱਲ ਕਰਦਾ ਰੰਗਲੇ ਦੀ? ਉਹ ਤਾਂ ਕੰਗਲਾ ਤਾਂ ਜ਼ਰੂਰ ਬਣ ਗਿਆ, ਕਹਿ ਦਿਆਂਗੇ ਅਸੀਂ। ਦੋ ਮਗਰਲੇ ਅੱਖਰ ਉਹੀ ਆ, ਮੂਹਰਲਾ ਉਹ ਰਾਰੇ ਦੀ ਥਾਂ ਕੱਕਾ ਲੱਗਦਾ, ਉਹ ਲਾ ਲੈਣਾ ਚਾਹੀਦਾ। ਅਸੀਂ ਲਾ ਲਿਆ। ਆ ਹਜ਼ਾਰਾਂ ਲੋਕ ਬੈਠੇ ਆ, ਅਸੀਂ ਤਾਂ ਕਹਿ ਸਕਦੇ ਹਾਂ ਵੀ ਤੁਹਾਡਾ ਤਾਂ ਕੰਮ ਹੈ, ਲੀਡਰ ਆ ਭਾਈ ਤੁਸੀਂ ਤਾਂ ਕਿਸਾਨਾਂ ਦੇ, ਤੁਸੀਂ ਆਮ ਜਨਤਾ ਨੂੰ ਜਿਹਨੂੰ ਮਰਜ਼ੀ ਬੁਲਾ ਲਓ, ਪਿੰਡਾਂ 'ਚ ਜਾ ਵੜੋ, ਕਿਸੇ ਤੋਂ ਪੁੱਛ ਲਓ ਕਿਸੇ ਨੂੰ, ਜੇ ਨਾ ਸੱਥਾਂ ਦੇ ਵਿੱਚ ਇਹ ਗੱਲ ਸੁਣਨ ਨੂੰ ਮਿਲੇ ਵੀ ਇਹ ਤਾਂ ਪਹਿਲਿਆਂ ਨਾਲੋਂ ਟੱਪ ਗਏ। ਅਸੀਂ ਇਹ ਗੱਲ ਪਹਿਲਾਂ ਕਹੀ ਸੀ ਬਰਨਾਲੇ ਦੀ ਧਰਤੀ ਤੇ ਵੱਡਾ ਇਕੱਠ ਕਰਕੇ ਵੀ ਲੋਕੋ ਤੁਸੀਂ ਪਰਤਿਆ ਲਓ, ਸਾਨੂੰ ਕੋਈ ਭੁਲੇਖਾ ਨਹੀਂ ਜਥੇਬੰਦੀ ਨੂੰ, ਇਹ ਦੂਜਿਆਂ ਨੂੰ ਚੰਗੇ ਕਹਾ ਦੇਣਗੇ। ਅਸੀਂ ਇਹ ਗੱਲਾਂ ਆਧਾਰਦੇ ਰਹੇ ਵੀ ਲੋਕਾਂ ਨੂੰ ਸਾਡੇ ਬਜ਼ੁਰਗਾਂ ਦੇ ਮੂੰਹ ਚੋਂ ਇਹਨਾਂ ਦੇ ਰਾਜ ਪ੍ਰਬੰਧ ਨੇ ਅੰਗਰੇਜ਼ਾਂ ਨੂੰ ਚੰਗਾ ਕਹਾਤਾ। ਭਲਾ ਅੰਗਰੇਜ਼ ਚੰਗੇ ਸੀ? ਜਿਨ੍ਹਾਂ ਨੂੰ ਪਰਦੇ ਪਿੱਛੇ ਕਰਨ ਖਾਤਰ ਸਾਡੇ 23 ਸਾਲ ਦੇ ਭਗਤ ਸਿੰਘ ਵਰਗਿਆਂ ਨੂੰ ਫਾਂਸੀਆਂ ਤੇ ਚੜ੍ਹਨਾ ਪੈ ਗਿਆ, 19 ਸਾਲ ਦਾ ਸਰਾਭਾ ਫਾਂਸੀ ਚੜ੍ਹ ਗਿਆ, ਕਿੰਨੇ ਗਦਰੀ ਬਾਬੇ, ਕਿੰਨੀਆਂ ਲਹਿਰਾਂ, ਕਿੰਨੀਆਂ ਕੁਰਬਾਨੀਆਂ ਗਿਣੀਏ, ਇਹ ਉਹਨਾਂ ਨੂੰ ਚੰਗੇ ਭਲਾ ਕਿਉਂ ਕਹਾਤਾ ਭਾਈ? ਉਹ ਚੰਗੇ ਨਹੀਂ ਸੀ, ਇਹਦਾ ਮਤਲਬ ਉਦੋਂ ਮਾੜੇ ਨਿਬੜੇ। ਇਹੀ ਹਾਲ ਇਹ ਹੈ, ਜਿਨ੍ਹਾਂ ਤੋਂ ਅੱਕ ਕੇ ਭਗਵੰਤ ਮਾਨ ਤੇ ਭਗਵੰਤ ਮਾਨ ਦੀ ਪਾਰਟੀ ਉਹ ਭੁਲੇਖੇ 'ਚ ਹੈ ਵੀ ਸ਼ਾਇਦ ਸਾਨੂੰ ਕੋਈ ਹਰਮਨ ਪਿਆਰਤਾ ਮਿਲੀ ਆ ਵੋਟਾਂ 'ਚ ਪਿੱਛੇ। ਸੋਨੂੰ ਪਿਆਰੋ ਹਰਮਨ ਪਿਆਰਤਾ ਜਿਹੜੀ ਆ ਇਹ ਨਹੀਂ ਮਿਲੀ, ਉਹਨਾਂ ਤੋਂ ਲੱਕੇ ਹੋਏ ਐ, ਉਹਨਾਂ ਤੋਂ ਅੱਕੇ ਹੋਏ, ਉਹ ਫੈਕਟਰ ਹੈ ਵਿੱਚ। ਤੇ ਉਹਨਾਂ ਦਾ ਚਿਹਰਾ ਮੋਹਰਾ ਹੁਣ ਸਾਹਮਣੇ ਲੋਕਾਂ ਦੇ, ਅਸੀਂ ਛੱਡ ਦਿਓ, ਉਹਨਾਂ ਦੇ ਵਰਕਰ ਕਹਿਣ ਲੱਗ ਗਏ ਸੱਥਾਂ ਤੇ ਵੀ ਜਾ ਕੇ ਵੀ ਇਹਨਾਂ ਨੇ ਤਾਂ ਸਾਨੂੰ ਸੱਥ 'ਚ ਖੜਨ ਜੋਗਰੇ ਨਹੀਂ ਛੱਡਿਆ, ਅਕਾਲੀਆਂ ਤੇ ਕਾਂਗਰਸੀਆਂ ਨੂੰ ਵੀ ਚੰਗੇ ਕਹਾਤਾ। ਆਹ ਇਹ ਭਗਵੰਤ ਮਾਨ ਦੀ ਸਰਕਾਰ ਦਾ ਚਿਹਰਾ ਮੋਹਰਾ ਲੋਕਾਂ ਦੇ ਸਾਹਮਣੇ ਨੰਗਾ ਆ ਗਿਆ। ਇਸੇ ਕਰਕੇ ਹੀ ਆ ਚੰਡੀਗੜ੍ਹ ਦੇ ਵਿੱਚ ਡੇਰੇ ਲਾਏ ਆ ਲੋਕਾਂ ਨੇ, ਬਹੁਤ ਵੱਡੇ ਪਿੱਛੇ ਤੋਂ ਸੁਣ ਰਹੇ ਆ। ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਵੀ ਲੱਖਾਂ ਲੋਕ ਅੱਜ ਵੇਖ ਰਹੇ ਆ ਇਹਨਾਂ ਗੱਲਾਂ ਨੂੰ ਤੇ ਮਾਪ ਤੋਲ ਰਹੇ ਆ। ਇਹ ਕੋਈ ਉਦੋਂ ਘੱਟ ਗੱਲ ਨਹੀਂ ਜੇਕਰ ਆ ਚੁੱਕੇ ਆ ਇੱਥੇ।
ਜੀ।
ਇਹ ਖੇਤੀ ਨੀਤੀ ਮੋਰਚਾ ਜਿਹੜਾ ਹਰ ਇੱਕ ਬੰਦੇ ਦਾ, ਜਿਹੜਾ ਬੰਦਾ ਰੋਟੀ ਖਾਂਦਾ, ਜੇ ਕੋਈ ਸਾਹ ਲੈਂਦਾ, ਕੋਈ ਪਾਣੀ ਪੀਂਦਾ, ਇਹ ਉਹਦਾ ਹਰੇਕ ਦਾ ਮਸਲਾ ਹੈ। ਉਹ ਚਾਹੇ ਸ਼ਹਿਰੀ ਹੈ, ਚਾਹੇ ਪੇਂਡੂ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਕੋਈ, ਕਿਉਂਕਿ ਦੱਸੋ ਹਵਾ ਸਾਫ਼ ਕਿਹਨੂੰ ਨਹੀਂ ਚਾਹੀਦੀ? ਸਾਫ਼ ਸੁਥਰਾ ਭੋਜਨ ਕਿਹਨੂੰ ਨਹੀਂ ਚਾਹੀਦਾ? ਅੱਜ ਜੇ ਪਾਣੀ ਗੰਧਲਾ ਕਰਤਾ, ਕਿਹਨੂੰ ਰੌਲਾ, ਕਿਹਨੇ ਕਰਤਾ? ਸਾਡੇ ਤਾਂ ਪੰਜ ਦਰਿਆਵਾਂ ਦੀ ਧਰਤੀ, ਅਸੀਂ ਤਾਂ ਸਾਡੇ ਬਾਹਲੀ ਨਾ ਜਾਜੇ, ਸਾਡੀ ਸੁਰਤ ਦੇ ਵਿੱਚ ਅਸੀਂ ਵਗਦੇ ਖਾਲਾਂ ਤੋਂ ਉੱਕਾਂ ਨਾਲ ਪਾਣੀ ਪੀ ਲੈਂਦੇ ਸੀ, ਸਾਫ਼ ਸੁਥਰਾ ਸੀਗਾ। ਸਾਡੇ ਛੱਪੜਾਂ ਦੇ ਵਿੱਚ ਨਹਾਉਂਦੇ ਸੀ, ਛੱਪੜਾਂ ਦੇ ਵਿੱਚੋਂ ਕੱਲਾ ਪੀਣ ਵਾਲਾ ਵਾਸਤੇ, ਬਾਕੀ ਸਾਰੀ ਵਰਤੀ ਛੱਪੜਾਂ ਚੋਂ ਹੁੰਦੀ ਸੀ। ਪਸ਼ੂਆਂ ਨੂੰ ਨਵ੍ਹਾਉਣ ਦਾ, ਪਸ਼ੂਆਂ ਨੂੰ ਪਿਆਉਣ ਦਾ, ਕੱਪੜੇ ਧੋਣ ਦਾ, ਸਿਰਫ ਖੂਹਾਂ ਤੋਂ ਪਾਣੀ ਪੀਣ ਵਾਸਤੇ ਲੈ ਆਉਂਦੇ। ਅੱਜ ਸਾਡੇ ਛੱਪੜਾਂ ਦਾ ਹਾਲ ਕੀ ਬਣਾਤਾ? ਇਹ ਭਲਾ ਊਂ ਹੀ ਹੋ ਗਿਆ? ਇਹ ਕੁਦਰਤ ਨੇ ਕਰਤਾ। ਇਹਨਾਂ ਦੀਆਂ ਨੀਤੀਆਂ ਦਾ ਕਾਰਨ ਹੈ, ਵੱਡੇ ਵੱਡੇ ਲੋਕਾਂ ਦਾ ਕਾਰਨ ਹੈ। ਭਗਵੰਤ ਮਾਨ ਨੇ ਸਾਡੇ ਨਾਲ ਮੀਟਿੰਗ ਦੇ ਵਿੱਚ ਮੰਨਿਆ। ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੂੰ ਸੰਬੋਧਨ ਹੋ ਕੇ ਕਹਿੰਦਾ ਭਗਵੰਤ ਮਾਨ, ਕਹਿੰਦਾ ਪ੍ਰਧਾਨ ਜੀ, ਆਪਣੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਫੱਗੂ ਵਾਲਾ, ਉੱਥੇ ਕਹਿੰਦਾ 1000 ਫੁੱਟ ਤੇ ਜਦੋਂ ਬੋਰ ਕਰਿਆ ਲੋਕਾਂ ਨੇ, ਉੱਥੋਂ ਥੱਲਿਓਂ ਜ਼ਹਿਰੀਲਾ ਪਾਣੀ ਨਿਕਲ ਆਇਆ। ਉਹ ਸਨਅਤ ਦਾ। ਜੀਰੇ 'ਚ ਵੀ ਇਹੀ ਵਾਪਰਿਆ ਨਾ, ਮਹੀਂ ਵਾਲੇ ਪਿੰਡ ਦੇ ਵਿੱਚ ਜਦੋਂ ਲੋਕਾਂ ਨੇ ਬੋਰ ਕਰਿਆ, ਉੱਥੋਂ ਥੱਲੇ ਨਿਬੜਿਆ। ਕਹਿੰਦਾ ਇਹ ਲੋਕ ਐਡੇ ਸ਼ੈਤਾਨ ਤੇ ਤੇਜ਼ ਐ, ਇੰਨਾ ਡੂੰਘਾ ਪਾਣੀ ਸਿੱਟ ਦਿੰਦੇ ਵੀ ਆਪਾਂ ਤਾਂ ਉੱਤੇ ਤੁਰੇ ਫਿਰਦੇ ਆ। ਅੱਜ ਉਹੀ ਭਗਵੰਤ ਮਾਨ ਹੈ। ਇਹ ਗੱਲਾਂ ਮੁੱਕ ਗਈਆਂ। ਉਹੀ ਬਲਬੀਰ ਸੀਚੇਵਾਲ ਜਿਹੜਾ ਕਹਿੰਦਾ ਸੀ ਮੈਂ ਤਾਂ ਸਾਫ਼ ਸੁਥਰਾ ਪਾਣੀ ਕਰਨਾ ਹੈ, ਜਿੱਦਾਂ ਦਾ ਰਾਜ ਸਭਾ ਦਾ ਮੈਂਬਰ ਬਣ ਗਿਆ ਕਦੇ ਮੂੰਹ ਖੁੱਲਿਆ ਇਹਦਾ? ਅੱਜ ਵੀ ਜਿਹੜੇ ਉਹ ਗੰਦੇ, ਉਹ ਜਿਹੜਾ ਬੁੱਢੇ ਨਾਲੇ ਦੇ ਉੱਤੇ ਮੋਰਚਾ ਲਾਈ ਬੈਠੇ ਲੋਕ, ਉਹਨਾਂ ਤੇ ਤਸ਼ੱਦਦ ਕਰਨ ਲਈ ਤਾਂ ਤਿਆਰ ਹੈ, ਉਹਨਾਂ ਦੇ ਪਰਚੇ ਬਣਾਉਣ ਲਈ ਤਾਂ ਤਿਆਰ ਹੈ, ਜਿਹੜੇ ਇਸ ਗੱਲ ਦੀ ਹੱਕ ਕਰਦੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਸ਼ਿਆਂ ਦੀ ਗੱਲ ਲੈ ਲਓ, ਪਾਣੀ ਨੂੰ ਪਲੀਤ ਕਰਨ ਦੀ ਗੱਲ ਲੈ ਲਓ, ਕੁੱਲ ਵਾਤਾਵਰਨ ਦੀ ਗੱਲ ਲੈ ਲਓ, ਕਹਿੰਦਾ ਇਹ ਸਰਕਾਰਾਂ ਬਿਨਾਂ ਹੋ ਨਹੀਂ ਸਕਦਾ। ਅੱਜ ਅਸੀਂ ਸਾਨੂੰ ਸਵਾਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਅੱਜ ਤਾਂ ਭਾਈ ਤੁਹਾਡੀ ਸਰਕਾਰ ਹੈ, ਹੁਣ ਇਹਦਾ ਮਤਲਬ ਇਹ ਹੋ ਗਿਆ ਨਾ ਵੀ ਹੁਣ ਤੁਸੀਂ ਕਰ ਰਹੇ ਹੋ। ਲੋਕਾਂ ਦੇ ਅੱਖੀਂ ਘੱਟਾ ਪਾਉਣ ਖਾਤਰ ਉਦੋਂ ਉਹਨਾਂ ਨੂੰ ਕਹਿੰਦੇ ਸੀ, ਹੁਣ ਉਸੇ ਕੰਮ ਤੇ ਤੁਸੀਂ ਹੋ ਗਏ ਤੇ ਉਦੋਂ ਤੇਜ਼ੀ ਨਾਲ ਤੇਜ਼ ਕਦਮ ਪੁੱਟ ਰਹੇ ਹੋ। ਇਹਨੇ ਦਿਖਾਤਾ ਪਿਛਲੇ ਜਦੋਂ ਆਹ ਅੰਮ੍ਰਿਤਸਰ ਦੇ ਵਿੱਚ ਇਹ G20 ਦਾ ਆਇਆ ਮਸਲਾ, 100 ਕਰੋੜ ਰੁਪਈਆ ਉਹਨਾਂ ਦੇ ਆਓ ਭਗਤ ਤੇ ਲਾਇਆ ਇਹਨਾਂ ਨੇ। ਦਿਸ ਗਿਆ ਸਾਹਮਣੇ, ਭਾਈ ਤੂੰ ਵੀ ਸਾਮਰਾਜੀਆਂ ਦੇ ਹੈ, ਤੂੰ ਹੀ ਕਾਰਪੋਰੇਟ ਘਰਾਣਿਆਂ ਦੇ ਹੈ। ਉਹ ਤਾਂ ਉਹ ਗੱਲ ਹੋ ਗਈ ਜਿਹੜਾ ਅਸੀਂ ਨਾਅਰਾ ਲਾਉਣੇ ਹੁੰਦੇ ਆ ਵੀ ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ। ਜੋਕਾਂ ਦੇ ਖਰੇ ਨਿਬੜੇ ਆ ਇਹ, ਜੋਕਾਂ ਦੇ ਹੈ, ਜੋਕਾਂ ਦੇ ਰਹਿਣਗੇ, ਇਹ ਉਹਨਾਂ ਦੇ ਹੀ ਆ। ਲੋਕ ਭੁਲੇਖੇ ਚ ਆ, ਲੋਕਾਂ ਦਾ ਭੁਲੇਖਾ ਜਿਉਂ-ਜਿਉਂ ਦੂਰ ਹੋਈ ਜਾਂਦਾ, ਲੋਕ ਲੈ ਲੈਣਗੇ ਆਪਦੇ ਗੋਡਿਆਂ ਥੱਲੇ।
ਇਹਨਾਂ ਜਥੇਬੰਦੀਆਂ ਦਾ ਨਾਅਰਾ ਹੈ, ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ। ਇਹ ਆਏ ਨੇ ਆਵਾਜ਼ ਬੁਲੰਦ ਕਰਨ ਦੇ ਲਈ, ਇਹ ਆਏ ਨੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ, ਇਹ ਆਏ ਨੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਮੁੱਦਿਆਂ ਦੇ ਰੂਬਰੂ ਕਰਾਉਣ ਦੇ ਲਈ ਜਿਨ੍ਹਾਂ ਨੂੰ ਜਾਣੇ ਬਿਨਾਂ ਜ਼ਿੰਦਗੀ ਖਤਮ ਹੋ ਸਕਦੀ ਹੈ। ਸੋ ਸਰਕਾਰ ਬਾਰੇ ਭੁਲੇਖੇ ਨਹੀਂ ਇਹਨਾਂ ਨੂੰ ਬਿਲਕੁਲ ਵੀ, ਬੜੇ ਕਲੀਅਰ ਨੇ। ਪਰ ਸਰਕਾਰ ਕੁਝ ਦੂਰੀ ਦੇ ਉੱਪਰ ਆਪਦੀ ਵਿਧਾਨ ਸਭਾ ਦਾ ਸੈਸ਼ਨ ਚਲਾ ਰਹੀ ਹੈ। ਕੱਲ ਸੈਸ਼ਨ ਸਮਾਪਤ ਹੋ ਜਾਣਾ ਹੈ। ਵੇਖਦੇ ਹਾਂ ਕੱਲ ਤੱਕ ਇਹਨਾਂ ਦੇ ਮੁੱਦਿਆਂ ਦਾ ਕੀ ਹੱਲ ਭਗਵੰਤ ਮਾਨ ਸਰਕਾਰ ਕੱਢਦੀ ਹੈ। ਤਦ ਤੱਕ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।